ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ 'ਚ ਹੋ? ਚੜ੍ਹਦੀ ਕਲਾ 'ਚ ਹੋਣਾ ਚਾਹੀਦਾ। ਮੈਂ ਵਲੋਗ ਬਣਾਉਣਾ ਨਹੀਂ, ਮੈਨੂੰ ਲੋੜ ਵੀ ਨਹੀਂ ਸਾਲੇ ਵਲੋਗਾਂ ਵਲਾਗਾਂ ਦੀ, ਪਰ ਦੁਖੀ ਹੋਏ ਮਨ ਤੋਂ ਅੱਜ ਵਲੋਗ ਲੱਗੇ ਬਣਾਉਣ। ਕਿਸਾਨ ਤੁਹਾਨੂੰ ਹੁਣ ਕੀ ਕੀ ਦਵੇ, ਹੈਂ? ਸਰਕਾਰਾਂ ਨੂੰ ਫਸਲਾਂ ਦਵੇ ਕਿ ਕੀ ਕੀ ਦਵੇ ਤੁਹਾਨੂੰ? ਸਾਲੇ ਜਿਉਂ ਲੱਗਦੇ ਫਸਲ ਬੀਜਣ ਤੇ ਇੱਕ ਮਤਲਬ ਕੀੜੀ ਤੋਂ ਲੈ ਕੇ ਆੜ੍ਹਤੀਏ ਤੱਕ ਫੇਰ ਜਾ ਕੇ ਬਚਦੀ ਏ ਮਾੜੀ ਮੋਟੀ। ਉਹਦੇ ਵਿੱਚ ਇੱਕ ਸਾਲਾ ਹੋਰ ਭੈਣ ਚੋਦ, ਗਾਲ ਨਹੀਂ ਸੌਰੀ ਕੱਢਣੀ ਚਾਹੁੰਦਾ ਮੈਂ। ਉਹਦੇ ਵਿੱਚ ਇੱਕ ਗੰਦ ਹੋਰ ਇਨਵੋਲਵ ਹੋ ਗਿਆ, ਡੰਗਰ ਅਵਾਰਾ। ਅਵਾਰਾ ਡੰਗਰਾਂ ਨੇ ਨਾ ਸਾਨੂੰ ਲਹੂ ਪੀ ਲਿਆ ਇਹਨਾਂ ਨੇ। ਅੱਜ ਜਦੋਂ ਦੀ ਕਣਕ ਬੀਜੀ ਹੈ ਨਾ, ਜਦੋਂ ਇੰਨੀ ਇੰਨੀ ਸੀ, ਉਦੋਂ ਤੋਂ ਹੀ ਵੜਨੇ ਸ਼ੁਰੂ ਹੋ ਗਏ ਨੇ। ਆਹ ਕਣਕ ਸਭ ਤੋਂ ਕਹਿੰਦੀ ਕਹਾਂਦੀ ਕਣਕ ਸੀ 2-4 ਦਿਨ ਪਹਿਲੇ, ਤੇ ਹੁਣ ਆਹ ਦੇਖੋ ਕੀ ਬਣਿਆ ਇਹਦਾ। ਕਿੱਦਾਂ ਖਾ ਲਈ ਡੰਗਰਾਂ ਨੇ, ਮਿੱਧੜ ਦਿੱਤੀ, ਖਾਧੀ ਤੇ ਹੈ, ਮਿੱਧੜ ਵੀ ਦਿੱਤੀ ਸਾਲਿਆਂ ਨੇ। ਭੈਣ ਚ ਜਿਹੜੇ ਆ ਨਾ ਗਊ ਰਕਸ਼ਕ ਬਣੇ ਨੇ ਨਾ, ਜੁੱਤੀਆਂ ਮਾਰੇ ਇਹਨਾਂ ਦੇ ਸਿਰਾਂ 'ਚ ਸਾਲਿਓ। ਤੁਹਾਨੂੰ ਕਿਸਾਨ ਕੀ ਕੀ ਦਵੇ? ਫਸਲਾਂ ਦਵੇ, ਤੁਹਾਡੀ GDP ਚੱਕੇ ਕਿ ਕੀ ਕੀ ਚੱਕੇ? ਹੈਂ? ਆ ਜਿਹਦੇ ਵਿਚਾਰੇ 3-4 ਕਿੱਲੇ, ਉਹ ਤੇ ਵਿਚਾਰਾ ਮਰ ਗਿਆ ਨਾ ਗਰੀਬ, ਸਾਰੀ ਕਣਕ ਖਾ ਲਈ। ਜਿਹੜੇ ਭੈਣ ਚੋਦ ਕੋਲ ਪੈਲੀ ਹੈ ਨਹੀਂ ਨਾ ਮਰਲਾ ਸਾਲੀ, ਉਹਨਾਂ ਦੇ ਉਹੀ ਗਊ ਮਾਤਾ ਮੰਨਦੇ ਆ। ਤੇ ਜਿਨ੍ਹਾਂ ਕੋਲ ਪੈਲੀ ਹੈਗੀ ਨਾ, ਉਹ ਨਹੀਂ ਮੰਨਦੇ ਇਹਨੂੰ ਗਊ ਮਾਤਾ, ਹੈਂ? ਹਾਂ, ਤੇ ਬਹੁਤ ਮਾੜੇ ਹਾਲਾਤ ਨੇ, ਡੰਗਰਾਂ ਨੇ ਤੇ ਫਸਲ ਖਾ ਛੱਡੀ ਸਾਡੀ ਸਾਰੀ। ਇੱਥੋਂ ਵੜੇ ਨੇ? ਆਹੋ, ਇੱਥੋਂ ਵੜੇ ਨੇ, ਇੱਥੋਂ ਆਰਾਮ ਨਾਲ ਐਂ ਕਰਕੇ ਨਿਕਲ ਗਏ ਨੇ। ਹਾਂ। ਸਾਲੀ ਚੱਜ ਦੀ ਸਰਕਾਰ ਹੋਵੇ ਤੇ ਆਹ ਗੰਦ ਭੈਣ ਚੋਦ ਨਾ ਹੋਵੇ, ਹੈਂ? ਬਾਹਰਲੇ ਮੁਲਕਾਂ 'ਚ ਵੀ ਭੈਣ ਚੋਦ ਖਾਂਦੇ ਹੀ ਨੇ ਇਹਨਾਂ ਨੂੰ, ਉਹ ਸਾਲੇ ਤਰੱਕੀਆਂ 'ਚ ਨੇ ਮੁਲਕ। ਹਾਂ, ਰਾਹ 'ਚ ਵਿਚਾਰਾ ਮੁੰਡਾ ਰਾਤ ਨੂੰ 9, 10, 11, 12 ਵਜੇ ਕੱਢ ਕੇ ਜਾਂਦਾ ਇਹਨਾਂ ਨੂੰ ਗੰਦ ਖਾਨਿਆਂ ਨੂੰ। ਇੱਥੋਂ ਵੜੇ ਆ। ਉਹ ਪੈਰ ਲੱਗੇ ਆ। ਭੈਣ ਦੀ ਸਿਰੀ ਜਾਏ ਗੰਦ ਯਾਰ, ਹੱਦ ਹੀ ਹੋ ਗਈ ਏ ਭੈਣ ਚੋਦ ਯਾਰ। ਸਰਕਾਰ ਸਭ ਤੋਂ ਮਾੜੀ ਸਰਕਾਰ ਏ। ਇਹ ਵੀ ਸਾਰੇ ਪਾਸੇ ਇਹ ਵੀ ਤੇ ਗੰਦ ਏ ਤੇ ਸਾਲਾ ਸਿਰੇ ਦਾ ਗੰਦ ਏ। ਬਾਬੇ ਭੈਣ ਚੋਦ ਇਹਨਾਂ ਨੂੰ ਵੇਖ ਲੈ, ਇਹਨਾਂ ਰੱਬ ਨੂੰ ਜਾਨ ਦੇਣੀ ਏ, ਵੇਖ ਲੈ ਇੱਕ ਦਿਨ, ਹੈਂ।
ਪਤਾ ਨਹੀਂ ਬੰਦਾ ਸੋਚਦਾ ਖਰੇ ਮਰਨਾ ਹੀ ਨਹੀਂ, ਹੈ ਨਾ? ਇਹ ਸੋਚਦੇ ਖਰੇ ਮਰਨਾ ਹੀ ਨਹੀਂ। 100-100 ਸਾਲ ਬਾਅਦ ਵੀ ਤੇ ਮਰਨਾ ਹੀ ਹੈ। ਇੱਥੇ ਸਾਲੇ ਹਜ਼ਾਰਾਂ ਹਜ਼ਾਰਾਂ ਸਾਲ ਉਮਰ ਜੀਉਂਗੇ ਆ ਲੋਕੀ ਤੇ ਉਹ ਮਰ ਗਏ ਨੇ ਤੇ ਮੈਂ ਦੱਸ, ਹੈਂ? ਗੰਦ ਸਾਲੇ ਲੋਕ ਭੈਣ ਚ। ਹਾਂ, ਹੱਦ ਹੋ ਗਈ ਭੈਣ। ਮੰਤਰੀਆਂ ਵਾਲੀ ਤੇ ਹੱਦ ਹੋ ਗਈ ਹੈ। ਆਹ ਦਾਣੂ ਰੋਜ਼ ਵਿਚਾਰਾ ਤਾਰਾਂ ਲਾ ਲਾ ਕੇ ਥੱਕ ਗਿਆ ਸਾਡਾ। ਚੱਲ ਯਾਰ, ਦੇਸੀ ਗਾਈ ਹੋਵੇ ਨਾ, ਉਹਨੂੰ ਬੰਦਾ ਮੰਨ ਲੈਂਦਾ, ਹੈ ਨਾ? ਆਹ ਬਰੋਲਰਾਂ ਥੋੜ੍ਹੀ ਨੇ ਗਊ ਮਾਤਾ। ਇਹਦੇ ਨਾਲ ਤਾਂ ਫਿਰ ਮੱਝ, ਜੇ ਦੁੱਧ ਚੱਲ ਜੇ ਨਾ ਕਿਤੇ ਗਾਈ ਦਾ, ਤੇ ਕਹਿਣਗੇ ਉਹ ਗਾਈ ਦਾ ਦੁੱਧ ਨਹੀਂ ਅਸੀਂ ਪੀਣਾ, ਹੈਂ? ਤੇ ਜੇ ਸਾਲੀ ਮੱਝ ਦਾ ਪੀਣਾ, ਤੇ ਮੱਝ ਨੂੰ ਕਹਿੰਦੇ ਵੱਢ ਦੋ। ਉਲਟ ਰਿਵਾਜ ਏ ਸਾਲਾ ਸਾਡੇ ਇੱਥੇ।
तनख्वाह तुम्हारा कितना देता है?
ਮੈਂ ਕਰਦਾ ਫਿਰ ਸ਼ਾਮ ਨੂੰ ਨਾ ਫੋਨ।
ਹਾਂ, ਮੈਨੂੰ ਫੋਨ ਕਰ ਦੀਂ, ਹੈਂ।
यूपी का है।
ਹਾਂ, ਬਰੇਲੀ ਕਾ ਹੈ।
हमरा बराबर कामो नहीं कर सकेगा।
ਜਿੰਨਾ ਚਿਰ ਬੰਦਾ ਰੱਬ ਨੂੰ ਨਹੀਂ ਨਾ ਮੰਨਦਾ ਦਾਣੇ, ਓਨਾ ਚਿਰ ਜੋ ਮਰਜ਼ੀ ਕਰ ਲੈ, ਇੱਥੇ ਕੱਖ ਨਹੀਂ ਹੱਲ ਹੋਣੇ।
सब्बल लो यार, नहीं उतना पत्थर है अंदर में।
ਇਹ ਪਕੜ, ਇਹ ਪਕੜ। ਮੈਂ ਲੈ ਪ੍ਰੇਮ, ਤੈਨੂੰ ਮਾਮਾ ਇੱਕ ਕੰਮ ਕਿਹਾ, ਸੱਬਲ ਫੜਾ ਦੇ ਮਾੜੀ ਜਿਹੀ।
ਹਾਂਜੀ।
ਸੱਬਲ।
ਭਾਈ, ਉਹਦੇ ਨਾਲ ਖੜੀ ਹੋਈ ਆ, ਉੱਥੇ ਤਾਂ ਉਹ ਦੇ
ਉਹ ਦੇ ਯਾਰ, 2 ਮਿੰਟ, ਟੋਏ ਕੱਢਣੇ ਨੇ ਅਸੀਂ।
ਨਹੀਂ ਭਾਈ, ਲੈ
ਕਿਹੜਾ ਭਾਜੀ ਲੈ ਗਿਆ?
ਮੈਂ ਕਿੱਥੇ, ਤੇਰੇ ਤਾਏ ਦਾ ਮੁੰਡਾ ਲੈ
ਕੈਂਚੀ ਫੜਾ ਦੇ ਆਪਣੀ, ਕੈਂਚੀ ਫੜਾ। ਹੱਦ ਹੋ ਗਈ ਯਾਰ ਦਾਣਿਆ, ਸਭ ਤੋਂ ਵਧੀਆ ਕੰਮ ਵਧੀਆ। ਫੜਾ ਯਾਰ ਉਰੇ। ਉਹ ਖਲੋ ਗਏ।
मुंह फ्रेश नहीं आता है भाई।
ਭੈਣ ਚੋਦ, ਅੱਗ ਪੈ ਜੇ ਇਹਨਾਂ ਨੂੰ, ਗੰਦਿਆਂ ਡੰਗਰਾਂ ਨੂੰ। ਕੁੜੀ ਜਾਵੇ ਦੇ ਖੱਚ ਲੋਕ ਨੇ ਭੈਣ ਚੋਦ ਛੱਡਣ ਵਾਲੇ।
इधर से साफ आता है।
ਵਿਚਾਰੇ। ਚੱਲ ਯਾਰ, ਜੇ ਆਓ ਆਓ ਉਧਰ ਮਾਰਾ ਹੋਇਆ ਹੁੰਦਾ ਹੀ ਦੌੜਾ। ਆਹ ਮੋਦੀ ਦਾ ਡੈਡੀ ਆਉਂਦਾ। ਆਓ
नहीं झलकता है मोबाइल में।
ਆਓ ਦੇ, दिख नहीं रहा
नहीं, मोबाइल में नहीं झलकता है।
अभी झलकेगा मैं।
इधर आएगा तब झलकेगा।
भूख लग गया ना, अभी भूख लग गया।
इधर से साफ रहता है।
ਭੈਣ ਚੋਦ ਗੰਦ ਸਾਲਾ। ਇੱਥੇ ਹੀ ਤੇਰਾ ਡੈਡੀ ਅੱਜ ਖੜਾ। ਮੋਦੀ ਦੇ ਮੰਮੀ ਡੈਡੀ ਨੇ, ਹੋਰ ਕਿਸੇ ਕੋਈ ਨਹੀਂ ਗਊ ਮਾਤਾ ਮੰਨਦਾ, ਮੋਦੀ ਮੋਦੀ ਨਹੀਂ ਮੰਨਦਾ। ਬੜਾ ਮਨ ਖਰਾਬ ਹੁੰਦਾ ਯਾਰ।
हम्म।
ਕਿਸਾਨ ਹੁਣ ਭੈਣ ਚੋ ਇਹਨਾਂ ਨੂੰ ਦੱਸ ਕੀ ਦਵੇ ਹੁਣ। ਜਾਨ ਰਹਿ ਗਈ ਇੱਕ ਦੇਣ ਵਾਲੀ, ਸਿੱਧਾ ਰੱਖ, ਜਾਨ ਰਹਿ ਗਈ ਇੱਕ ਦੇਣ ਵਾਲੀ। ਅੱਗੇ ਆਇਆ ਥੋੜਾ ਜਿਹਾ, ਅੱਗੇ ਆਇਆ। ਭੈਣ ਚੋ ਕੀ ਕਰਾਂਗੇ ਯਾਰ, ਦਾਣੂ ਸਾਰੀ ਖਾ ਗਏ ਕਣਕ ਅੱਜ। ਕਿੱਥੋਂ ਕਰਜ਼ੇ ਲਾਉਣੇ ਅਸੀਂ? ਕਿੱਦਾਂ ਦਾ ਸਾਲਾ ਦੇਸ਼ ਹੀ ਯਾਰ। ਭੈਣ ਚੋਦ ਇਸ ਦੇਸ਼ 'ਚ ਜਨਮ ਲੈਣ ਨਾਲੋਂ ਨਾ ਬੰਦਾ ਜਦੋਂ ਜਨਮ ਲਵੇ, ਦੇਸ਼ ਇਸ 'ਚ ਜਨਮ ਲਵੇ, ਉਦੋਂ ਗਲ ਘੋਟਦੇ ਬੱਚੇ।
हम्म।
ਓਏ ਏ ਉਧਰ ਨੂੰ ਕੱਢੋ, ਇੱਧਰ ਨਾ ਲੈ ਕੇ ਆਓ।
मोदी का मम्मी डैडी।
ਸਾਰੇ ਹੀ ਡੈਡੀ ਨੇ, ਮੰਮੀ ਤੇ ਕੋਈ ਹੈ ਨਹੀਂ ਇਹਨਾਂ ਦੀ। ਸਾਰੇ ਡੈਡੀ ਨੇ ਇਹਨਾਂ ਦੇ। ਸ਼ਰਮ ਤੇ ਆਏਗੀ ਨਾ ਭੈਣ ਚੋਦ।
डैडी।
ਅਸਲੀ ਮਾਂ ਪਿਓ ਨੂੰ ਪੁੱਛਦੇ ਨਹੀਂ ਕੋਈ ਵੀ, ਉਹ ਵਿਚਾਰੇ ਅੰਦਰ ਦੁਖੀ ਹੁੰਦੇ ਰਹਿੰਦੇ ਨੇ। ਡੰਗਰਾਂ ਨੂੰ ਮਾਂ ਪਿਓ ਬਣਾਇਆ ਭੈਣ।
ਲੋ ਜੋਗੀ ਭਾਜੀ।
ਲੱਭ ਗਈ ਨਾ?
हम्म।
ਭਾਬੀ ਵਿਚਾਰੀ ਨੇ ਦਿੱਤੀ ਏ। ਭਾਬੀ ਕਹਿੰਦਾ ਲੈ ਗਿਆ ਇਹ ਇੱਕ ਮੁੰਡਾ।
ਉਹ ਲੱਭੀ ਮੈਂ ਹੁਣ, ਮੈਂ ਕਿਹਾ ਲੈ ਕੇ ਗਿਆ ਸੀ, ਦੇ ਦੇ ਫਿਰ। ਉਹ ਮੈਂ ਲੱਭੀ ਤਾਂ ਉਹ ਪਈ ਸੀ ਉੱਥੇ।
ਨਾ ਦੇ।
ਚੀਜ਼ ਹੋਵੇ ਫੇਰ ਹੀ ਨਾ।
ਹਾਂ, ਰਾਤ ਕਿੰਨੇ ਕੁ ਤੁਸੀਂ ਸੌਂ ਗਏ ਹੋ ਜਦੋਂ ਡੰਗਰ ਵੜੇ?
ਆਹੋ, ਬਾਅਦ ਦੀ ਗੱਲ ਆ ਤੇ ਮੈਂ 12 1 ਵਜੇ ਉੱਠੀ ਆ ਤੇ ਗਾਈ ਬੜੀ ਹੋਈ ਸੀ ਵਿੱਚ।
ਫੇਰ ਉਦੋਂ ਫੋਨ ਕਰ ਦੇਣਾ ਸੀ।
ਇੱਕ ਸਾਡੇ ਵਿਹੜੇ 'ਚ ਖੜੀ ਸੀ ਇੱਧਰ ਸਾਈਡ ਤੇ।
ਇੱਕ ਵਿੱਚ ਵੜੀ ਹੋਈ। ਮੈਂ ਦੇਖਾਂ, ਮੈਂ ਕਿਹਾ ਪਤਾ ਨਹੀਂ ਕਿੱਧਰ ਨੂੰ ਵੜੀ ਹੈ।
ਆਹ ਉੱਥੋਂ ਵੜਿਆ ਗੰਦ। ਕਿੰਨੇ ਡੰਗਰ ਵੜੇ ਨੇ ਅੱਜ?
ਰਾਤੀ ਤਾਂ ਮੈਂ ਤਾਂ ਜਦੋਂ ਦੇਖੀ ਇੱਕੋ ਹੀ ਸੀ।
ਆਹ ਵੇਖੋ ਕਿੰਨਾ ਘੁੰਮਣ ਡਿਆ ਇੱਜੜ ਖਾਨਾ।
ਆਹੋ, ਇਹ ਸਾਰਾ ਹੀ ਇੱਧਰ ਨੂੰ ਆਉਂਦਾ ਹੈ। ਦਿਨੇ ਦਿਨੇ ਹੀ ਆ ਜਾਂਦਾ, ਇੱਥੇ ਬੈਠੇ ਰਹਿੰਦੇ ਆ ਮੋਟਰ ਤੇ।
ਮੈਂ ਬੜੇ ਦੁਖੀ ਆ ਇਹਨਾਂ ਤੋਂ, ਗੰਦਾਂ ਤੋਂ। ਇੱਧਰ ਹੋ ਜਾ ਸਾਈਡ ਤੇ।
ਛੱਡਿਓ ਕਿਸੇ ਤੇ। ਗਾਈਆਂ ਛੱਡਿਓ।
ਜਿੰਨਾ ਚਿਰ ਅਸੀਂ ਰੱਬ ਨੂੰ ਨਹੀਂ ਨਾ ਪੂਜਦੇ, ਓਨਾ ਚਿਰ ਕੋਈ ਹੱਲ ਨਹੀਂ ਦੇਸ਼ ਦਾ। ਜਿੱਥੇ ਰੱਬ ਦੀ ਪੂਜਾ ਹੋਣੀ ਚਾਹੀਦੀ ਸੀ ਨਾ, ਉੱਥੇ ਸਾਲੇ ਇੱਟਾਂ ਰੋੜੇ ਪੂਜ ਪੂਜ ਮਰ ਚੱਲੇ ਆ। ਜਿੰਨਾ ਅਸੀਂ ਭੈਣ ਚੋ ਗੁਰੂਆਂ, ਪੀਰਾਂ, ਪੈਗੰਬਰਾਂ ਨੂੰ ਪੂਜਨੇ ਨਾ, ਓਨੇ ਹੀ ਗੱਦਾਰ, ਮੱਕਾਰ, ਬੇਈਮਾਨ, ਚਵਲ ਲੋਕ ਆਂ ਅਸੀਂ, ਠੀਕ ਹੈ। ਜੋ ਮਰਜ਼ੀ ਹੋਏ ਯਾਰ, ਮੈਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ, ਪਰ ਭਰਾਵਾ ਮਿਹਨਤੀ ਹੈ। ਡੰਗਰਾਂ ਦਾ ਹੱਲ ਇੱਕੋ ਹੀ ਏ, ਜਾਂ ਤੇ ਗਊਸ਼ਾਲਾ ਖੁੱਲ੍ਹ ਜੇ ਬਹੁਤ ਵੱਡੀ। ਅਸੀਂ ਵੀ ਚਾਹੁੰਦੇ ਕਿ ਜੀਅ ਹੱਤਿਆ ਨਾ ਹੋਵੇ। ਜੀਅ ਤੇ ਹੱਤਿਆ ਫਿਰ ਤੇ ਬੱਕਰੇ ਦੀ ਵੀ ਏ, ਕੁੱਕੜ ਦੀ ਵੀ ਏ, ਕੁੱਕੜੀ ਦੀ ਵੀ ਏ, ਤੇ ਕੀੜੇ ਦੀ ਵੀ ਏ, ਮਕੌੜੇ ਦੀ ਵੀ ਏ। ਜਿੰਨਾ ਰੱਬ ਕੀੜਿਆਂ ਮਕੌੜਿਆਂ 'ਚ, ਜਿੰਨਾ ਰੱਬ ਬੱਕਰੀਆਂ ਕੁੱਕੜਾਂ 'ਚ, ਓਨਾ ਇਹਨਾਂ 'ਚ ਵੀ। ਮਤਲਬ ਜਿੰਨਾ ਮਤਲਬ ਤੇ ਇਸ ਕਰਕੇ ਹਰ ਇੱਕ ਜੀਅ ਦੀ ਜੀਅ ਹੱਤਿਆ ਨਹੀਂ ਹੋਣੀ ਚਾਹੀਦੀ। ਸਰਕਾਰਾਂ ਨੂੰ ਗਊਸ਼ਾਲਾ ਖੋਲ੍ਹਣੀ ਚਾਹੀਦੀ ਹੈ। ਗਊਸ਼ਾਲਾ ਨਹੀਂ ਖੋਲ੍ਹਣੀ ਚਾਹੀਦੀ, ਫਿਰ ਆਹ ਬਲੋਲਰ ਜਿਹੜੇ ਡੰਗਰ ਤੁਰੇ ਫਿਰਦੇ ਨੇ, ਇਹਨਾਂ ਦੀ ਹੋਣੀ ਚਾਹੀਦੀ ਗਤੀ। ਵਿਚਾਰੇ ਭੁੱਖੇ ਭਾਣੇ ਮਰਦੇ ਰਹਿੰਦੇ, ਕੀੜੇ ਪੈ ਜਾਂਦੇ। ਕਿੰਨਾ ਕੁ ਹੁਣ ਸੰਸਥਾਵਾਂ ਵਾਲੇ ਤੁਹਾਨੂੰ ਕਰਨ। ਬੰਦਾ ਸਾਲਾ ਸੜਕਾਂ 'ਤੇ ਰੁਲਦਾ ਫਿਰਦਾ, ਡੰਗਰਾਂ ਦੀ ਪੂਜਾ ਕਰੀ ਜਾਂਦੇ ਨੇ, ਕੁੱਤਿਆਂ ਨੂੰ ਰੱਖੀ ਜਾਂਦੇ ਨੇ, ਮਾਂ ਪਿਓ ਰੋਂਦੇ ਫਿਰਦੇ ਨੇ ਜੰਮਣ ਵਾਲਿਆਂ ਨੂੰ। ਹੱਦ ਹੋ ਗਈ ਹੈ। ਸਭ ਤੋਂ ਮਕਾਰ ਦੇਸ਼ ਸਾਡਾ। ਮਕਾਰ ਦੇਸ਼ ਨਹੀਂ, ਮਤਲਬ ਦੇਸ਼ ਦੇ ਲੋਕ ਸਾਡੇ ਸਭ ਤੋਂ ਚੰਗੇ ਲੋਕ ਨੇ। ਜਿੱਥੇ ਗ੍ਰੰਥਾਂ ਦੀ, ਜਿੱਥੇ ਗੁਰੂਆਂ ਪੀਰਾਂ ਨੇ ਆ ਕੇ ਵਾਸਾ ਕੀਤਾ ਹੋਇਆ, ਜਿੱਥੇ ਸਿਧਾਂਤ ਮੰਨਣੇ ਚਾਹੀਦੇ ਹਨ, ਉਹ ਦੇਸ਼ ਦੇ ਲੋਕ ਸਾਰੇ ਮਕਾਰ ਨੇ ਸਾਲੇ। ਤੇ ਜਿੱਥੇ ਕੋਈ ਨਹੀਂ ਗੁਰੂ ਪੀਰ ਆਇਆ, ਪੈਗੰਬਰ ਆਇਆ, ਉਹ ਦੇਸ਼ ਲੋਕ ਤਰੱਕੀਆਂ 'ਚ ਕਰਦੇ ਫਿਰਦੇ ਨੇ। ਮਕਾਰੀਆਂ ਦੇ ਮਿੱਤਰੋ, ਜਿਸ ਦਿਨ ਧਰਤੀ ਖਤਮ ਹੋਣ ਤੇ ਆਈ ਨਾ, ਸਭ ਤੋਂ ਪਹਿਲੇ ਸ਼ੁਰੂ ਇੱਥੋਂ ਹੀ ਹੋਣਾ ਵਾ, ਪੰਜਾਬ ਵਾਲੇ ਕੋਨੇ ਤੋਂ। ਚਲੋ ਉੱਧਰੋਂ ਵੀ ਹੋ ਜਾਏਗਾ ਸ੍ਰੀਨਗਰ, ਪਰ ਭਾਰਤ ਦੇਸ਼ ਤੋਂ ਸ਼ੁਰੂ ਹੋਣਾ ਵਾ। ਸਭ ਤੋਂ ਘਟੀਆ ਲੋਕ ਆਂ ਅਸੀਂ, ਠੀਕ ਹੈ। ਜਿਹਨੇ ਕਹਿਣਾ ਨਾ ਮੇਰੀ ਮਾਤਾ ਨੂੰ ਫਲਾਣਾ ਕਹਿ ਤਾ, ਫਲਾਣਾ ਕਰਤਾ, ਉਹ ਮੇਰੇ ਨਾਲ ਗੱਲ ਕਰ ਲਵੇ ਜਾ ਆ ਕੇ ਇੱਥੇ।
ਪੁੱਠੇ ਪਾਸਿਓਂ ਵੜਦਾ, ਪੁੱਠੇ ਪਾਸੇ ਵੜਤਾ ਹੈ ਅੰਦਰ। ਕਿੰਨੀ ਵਾਰੀ ਕਿਹਾ ਮਾਮਾ ਉਧਰੋਂ ਜਾ, ਉਧਰੋਂ ਦੀ ਜਾ।
ये देखता हूँ, वीडियो बनाता है, ये कितना लाचार है।
ਉਹ ਉੱਥੋਂ ਕੱਟ ਵੱਢ ਇਹਨੂੰ।
ये टेढ़ है।
ਸਪੈਦਾ ਵੱਢ ਦੇ, ਪਾਣੀ ਪੀ ਚੱਲੇ ਨੇ ਸਾਰੇ ਧਰਤੀ ਦਾ। ਵੱਢ ਦੇ, ਥੱਲਿਓਂ ਰੱਖ ਕੇ ਵੱਢੀਂ।
टेढ़ है ਥੱਲੇ भाई।
हाँ?
हाँ, टेढ़ है। टेढ़ मतलब समझता है?
क्या वो है? ਗਲੋ, ਗਲੋ, ਗਿਲੋ।
मतलब इधर घुमा हुआ है, टेढ़ है।
ਟੇਢਾ ਹੈ, ਟੇਢ ਹੈ। ਟੇਢਾ ਕਿਹਾ ਹੈ ਮਾਮਾ, ਟੇਢਾ। ਪੰਜਾਬੀ ਸਿੱਖ ਲੈ ਤੂੰ ਵੀ।
पंजाबी नहीं, हम बिहारी चलता हूँ मेरा।
ਬਿਹਾਰੀ ਵੀ ਨਹੀਂ ਨਾ ਬੋਲਣ ਦਿਆ ਤੂੰ, ਬਿਹਾਰੀ ਆਪਣੀ ਭਾਸ਼ਾ ਬੋਲ, ਭੋਜਪੁਰੀ।
भोजपुरी?
ਭੋਜਪੁਰੀ ਬੋਲ।
ये है ना, ये इसको हम लोग बोलता हूँ दबिया।
ਦਬੀਆ।
दबिया दे। चना गिली गई। ये हुआ बिहारी भाषा।
ਪੰਜਾਬੀ 'ਚ ਇਹਨੂੰ ਕਹਿੰਦੇ ਡਰਾਟ।
हम आप बोलेंगे दबिया दो।
ਡਰਾਟ।
बिहार में तो
ਅੱਜ ਮੋਦੀ ਦੇ ਮੰਮੀ ਡੈਡੀ ਕਰ ਗਏ ਰਾਤ ਦਾ ਡਿਨਰ ਕਣਕ ਦਾ। ਖ਼ਤਮ ਕਰਨ ਦੀਆਂ ਸਾਜ਼ਿਸ਼ਾਂ। ਆਹ। ਇਹ ਭਲਾ ਦੱਸ, ਮੰਤਰੀਆਂ ਨੇ ਮਰਨਾ ਨਹੀਂ ਕਿਸੇ ਦਿਨ? ਮਰਨਾ ਤੇ ਹੈ ਹੀ ਏ। ਕੀ ਰੱਬ ਨੂੰ ਜਾ ਕੇ ਜਵਾਬ ਦੇਣਗੇ ਓਏ? ਅਗਲੇ ਜਨਮ 'ਚ ਇਹਨਾਂ ਨੇ ਨਾ, ਉਹ ਜਿਹੜੇ ਸ਼ਦਾਈ ਨਹੀਂ ਘੁੰਮਦੇ ਰਹਿੰਦੇ ਰੋਡਾਂ ਤੇ, जो अपना मल मूत्र खा जाते हैं, वो बन के जमते हैं ये फिर। ਇਹ ਨਾ ਕਾਟ ਓਏ।
वो अथी करना हो लत्ती, जिससे पकड़वा हुआ है।
ਸਾਰੀ ਸਾਡੀ ਕਣਕ ਖਾ ਗਏ ਨੇ ਅੱਜ। ਬਹੁਤ ਦੁੱਖ, ਰੋਣਾ ਆਉਂਦਾ ਮੈਨੂੰ ਵੇਖ ਵੇਖ ਕੇ। ਮਰ ਜੇ ਨਾ ਮੋਦੀ ਕੰਜਰ। ਮੋਦੀ ਨੇ ਕੀ ਮਰਨਾ, ਆਹ ਵੀ ਗੰਦ ਸਾਡੇ ਵਾਲਾ ਵੀ ਮਰ ਜੇ ਸਾਲਾ, ਜਿਹੜਾ ਭਗਵੰਤ ਮਾਨ ਸਾਲਾ। ਸਰ੍ਹੋਂ ਵੇਖੋ। ਆਉਣ ਦੋ, ਆਉਣ ਦੋ। ਚੱਲੇ।